ਆਹ ਦੇਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਆ ਸਾਰਿਆਂ ਦਾ? ਸਾਡਾ ਹਾਲ ਚਾਲ ਬਹੁਤ ਵਧੀਆ, ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਸਾਡੇ ਦਿਨ ਜਿਹੜੇ ਆ ਬਹੁਤ ਵਧੀਆ ਲੰਘ ਰਹੇ ਆ, ਇੰਜੋਏ ਕਰ ਰਹੇ ਆ ਅਸੀਂ। ਅੱਜ ਚੱਲੇ ਆ ਅਸੀਂ, ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਜਾਵਾਂਗੇ ਤੇ ਕਿਉਂਕਿ ਬਹੁਤ ਦਿਨ ਹੋ ਗਏ ਗਏ ਨਹੀਂ ਹੈਗੇ, ਤੇ ਫਿਰ ਅਸੀਂ ਜਾਵਾਂਗੇ ਕਿਤੇ ਘੁੰਮਣ, ਕਿਉਂਕਿ ਸਾਡੇ ਦੋ ਦਿਨ ਰਹਿ ਗਏ ਸਾਡੇ ਇੰਡੀਆ ਜਾਣ ਤੋਂ, ਤੇ ਫਿਰ ਘੁੰਮ ਕੇ ਆਵਾਂਗੇ। ਫਿਰ ਅਸੀਂ ਰਾਤ ਨੂੰ ਦੇਖਾਂਗੇ ਮੂਵੀ ਸਰਦਾਰ ਜੀ 3, ਸਰਦਾਰ ਜੀ 3 ਮੂਵੀ ਦੇਖਾਂਗੇ ਰਾਤ ਨੂੰ। ਤੇ ਅਸੀਂ ਹੁਣ ਰਾਤ ਨੂੰ ਘਰੇ ਆਵਾਂਗੇ। ਹੁਣ ਟਾਈਮ 12 ਵੱਜ ਗਏ ਤਕਰੀਬਨ, ਤੇ ਐਂ ਸਾਡਾ ਟਾਈਮ ਲੰਘ ਜਾਣਾ। ਚਲੋ ਜੀ, ਤੁਹਾਨੂੰ ਵੀ ਮਿਲਾਉਂਦੇ ਹਾਂ ਅਸੀਂ ਜਾ ਕੇ, ਜਿੱਥੇ ਜਿੱਥੇ ਜਾਵਾਂਗੇ ਸਾਡੇ ਨਾਲ ਨਾਲ ਤੁਸੀਂ ਵੀ ਦੇਖਿਓ ਵੀ ਅਸੀਂ ਕੀ ਕੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰਦੁਆਰਾ ਸਾਹਿਬ ਤੇ ਇੱਥੇ ਵੀ ਦਰਸ਼ਨ ਕਰਕੇ, ਮੱਥਾ ਟੇਕ ਕੇ ਫਿਰ ਅਸੀਂ ਅੱਗੇ ਜਾਵਾਂਗੇ ਘੁੰਮਣ।
ਗੁਰਦੁਆਰਾ ਸਾਹਿਬ ਸੰਗਤ ਬਹੁਤ ਜ਼ਿਆਦਾ ਹੁੰਦੀ ਹੈ।
ਬਹੁਤ ਆਉਂਦੀ ਹੈ ਗੱਡੀਆਂ, ਹਾਂ।
ਡੇਲੀ।
ਸਹੀ ਗੱਲ।
ਬਹੁਤ ਸੰਗਤ।
ਕਿਸੇ ਵੀ ਟਾਈਮ ਆ ਜਾਓ, ਨਾਲੇ ਐ ਨਹੀਂ ਹੈਗਾ ਵੀ ਸਵੇਰੇ, ਸ਼ਾਮ ਜਾਂ ਦੁਪਹਿਰ ਦਾ, ਨਾ, ਕੋਈ ਵੀ ਟਾਈਮ ਆ ਜਾਓ, ਸੰਗਤ ਬਹੁਤ ਜ਼ਿਆਦਾ ਆਉਂਦੀ ਹੈਗੀ। ਪਾਰਕਿੰਗ ਫੁੱਲ ਹੀ ਮਿਲਦੀ ਹੈ, ਗੱਡੀ ਮਸਾਂ ਹੀ ਲੱਗਦੀ ਹੈ, ਜਿੱਥੇ ਵੀ ਲਾਉਣ ਨੂੰ ਜਗ੍ਹਾ ਮਸਾਂ ਮਿਲਦੀ ਹੈ। ਉਹ ਹੈਗੀ ਐਂਡ ਚੱਲੀ, ਲਾਸਟ ਤੇ ਚੱਲੋ। ਲਓ ਜੀ, ਅਸੀਂ ਆ ਗਏ ਦੂਜੇ ਸ਼ਹਿਰ। ਹਲੇ ਕਿਹੜਾ ਸ਼ਹਿਰ ਸੀ? ਵੌਨ, ਵੌਨ?
ਆਪਾਂ ਕਾਹਦੇ ਬੈਠਾਂਗੇ?
ਵੌਨ ਸਿਟੀ ਆ ਗਏ ਅਸੀਂ ਹੁਣ, ਮਤਲਬ 20 ਕੁ ਮਿੰਟ ਦੀ ਡਰਾਈਵ ਸੀਗੀ ਉੱਥੋਂ।
ਡਿਨਰ ਕਰਨ ਜਾਵਾਂਗੇ।
ਕਿੰਨਾ ਘੈਂਟ ਵਿਊ ਹੈਗਾ, ਦੇਖੋ ਤੁਸੀਂ ਬਿਲਡਿੰਗਾਂ ਦਾ।
ਵਾਹਿਗੁਰੂ ਜੀ।
ਹੈਂ?
ਤੁਹਾਨੂੰ ਸੀਐਨ ਟਾਵਰ ਦੇਖਣਾ ਉੱਥੋਂ।
ਅੱਛਾ, ਇੰਨਾ ਉੱਚਾ ਉਹ?
ਹਾਂ, ਇੰਨਾ ਉੱਚਾ ਉਹ।
ਵੰਡਰਲੈਂਡ ਆ ਸਾਹਮਣੇ, ਹੁਣ ਤਾਂ ਨਹੀਂ ਦਿਖ ਰਿਹਾ ਹੈਗਾ ਇੰਨਾ ਉਹ। ਪਿੱਛੋਂ ਦਿਖ ਰਿਹਾ ਸੀ ਪਹਿਲਾਂ। ਉਹ ਦੇਖੋ, ਰੈੱਡ ਕਲਰ ਦੀ ਜਿਹੜੀ ਉਹ, ਰੈੱਡ, ਯੈਲੋ, ਗ੍ਰੀਨ ਸਾਹਮਣੇ ਦਿਖ ਰਿਹਾ, ਦੇਖੋ ਪਾਈਪ ਜਿਹੇ ਦਿਖਦੇ ਨੇ ਜਿਹੜੇ। ਲਓ ਜੀ, ਆਊਟਲੈਟ ਪਹੁੰਚ ਗਏ। ਬਲਜਿੰਦਰ ਅੱਜ ਸੂਟ ਪਾ ਕੇ ਆਈ ਆ, ਅਸੀਂ ਗੁਰਦੁਆਰਾ ਸਾਹਿਬ ਜਾਣਾ ਸੀਗਾ। ਪਾਰਕਿੰਗ ਦੇਖੋ, ਗੱਡੀਆਂ ਕਿਵੇਂ ਖੜੀਆਂ।
ਇਹਦੀ ਹੈਗੀ ਆ?
ਹਾਂਜੀ, ਕੌਫੀ ਪੀਣ ਆ ਗਿਆ ਸੀ ਟਿਮ ਵਾਲਿਆਂ ਦੇ।
ਮੇਰੇ ਹੋਣੀ ਨਹੀਂ, ਛੋਟੀ ਹੈ।
ਇਹ ਗੱਲਾਂ ਮਾਰੀ ਜਾਂਦੇ ਨੇ ਮਾਵਾਂ ਧੀਆਂ ਖੜੀਆਂ। ਲਓ ਜੀ, ਕੌਫੀ ਆ ਗਈ, ਕੌਫੀ ਆ ਗਈ। ਵਲੌਗ ਬਣਾ ਰਿਹਾ ਹੁਣ ਮੈਂ। ਤੁਸੀਂ ਇਹਨਾਂ ਨੂੰ ਐ ਸੀ ਕਿਤੇ ਫੋਟੋ ਖਿੱਚ ਰਹੇ ਹੈਗੇ। ਸੈੱਟ ਹੋਈਆਂ ਬੈਠੇ ਨੇ ਦੋਨੇ ਫੋਟੋ ਕਰਾਉਣ ਨੂੰ। ਹਾਂਜੀ, ਇੱਥੇ ਗਿਫਟ ਵਗੈਰਾ ਪਏ ਨੇ ਤੇ ਆਹ ਕੈਂਡਲਸ ਪਈਆਂ ਨੇ। ਆਹ ਬਾਡੀ ਪ੍ਰੋਡਕਟਸ ਪਏ ਨੇ ਇੱਥੇ।
ਹਰਲੀਨ ਆਪਣੇ ਵਾਸਤੇ ਕੁਝ ਖਰੀਦ ਰਹੀ ਆ। ਹੈ ਹਰਲੀਨ, ਕੀ ਖਰੀਦ ਰਹੀ ਆ?
Cream, body cream.
Body cream ਖਰੀਦ ਰਹੀ ਆ ਹਰਲੀਨ।
ਲਿਪ ਗਲੌਸਸ ਆ ਲੋ ਕਹਿੰਦੇ ਸੀ।
ਆ ਲਿਪ ਗਲੋਸ ਪਏ ਆ ਜੀ, ਇੱਧਰ ਦੇਖੋ। ਤਰ੍ਹਾਂ ਦਾ ਇੱਧਰ ਵੀ ਕੈਂਡਲਸ ਪਈਆਂ ਨੇ। ਮੈਂ ਸ਼ਾਪਿੰਗ ਕਰਨ ਆਈ ਹੋਈ ਆ ਆਪਦੇ ਵਾਸਤੇ ਅੱਜ। ਹੈ ਹਰਲੀਨ?
ਯੈਸ। ਬੁੱਲ੍ਹਾਂ ਤੇ ਸਕਰਬ।
ਬੁੱਲ੍ਹਾਂ ਵਾਸਤੇ। ਉਹਨਾਂ ਦਾ ਕੰਮ ਦਾ ਕੋਈ ਚੀਜ਼ ਹੈ ਨਹੀਂ ਕਿ ਉਹ ਆਪਣੇ ਗੇੜੇ ਕੱਢ ਕੱਢ ਕੇ ਟਾਈਮ ਪਾਸ ਕਰ ਰਹੇ ਆ, ਕਿਉਂਕਿ ਹਰਲੀਨ ਨੇ ਥੋੜਾ ਜਿਹਾ ਸਮਾਨ ਲੈਣਾ ਸੀ ਆਪਦੇ ਵਾਸਤੇ, ਇਹ ਤਾਂ ਖਤਮ ਹੋ ਗਿਆ ਸੀਗਾ।
ਲਿਪ ਗਲੌਸ ਕਿੰਨਾ ਕਿਊਟ ਆ।
ਕੀ?
ਕਿਊਟ ਕਿੰਨਾ।
ਤੇਰੇ ਵਰਗਾ ਹਨਾ। ਚਲੋ ਫਿਰ ਦੇਖ, ਜਲਦੀ ਕਰ ਹਰਲੀਨ। ਉਹ ਜੀ ਹਰਲੀਨ ਨੇ ਥੋੜਾ ਜਿਹਾ ਸਮਾਨ ਲਿਆ ਆਪਦੇ ਵਾਸਤੇ। ਨਹੀਂ, ਜਲਦੀ ਕਰ। ਥੋੜਾ ਜਿਹਾ ਸਮਾਨ ਲੈ ਲਿਆ ਹਰਲੀਨ ਨੇ, ਲਿਪ ਗਲੋਸ ਜਿਹੇ, ਤੇ ਹੁਣ ਚੱਲੇ ਆ ਅਸੀਂ। ਮੈਂ ਕੁਛ ਨਹੀਂ ਸੀ ਲੈਣਾ ਇੱਥੋਂ, ਕਿਉਂਕਿ ਆਪਾਂ ਇਹੋ ਜਿਹਾ ਕੁਛ ਵਰਤਦੇ ਹੀ ਨਹੀਂ ਹੈਗੇ।
ਚਲੋ ਫਿਰ, ਚਲੋ ਚੱਲੀਏ। ਲੈ ਲਓ ਟੌਫੀਆਂ।
ਦੇਖ ਰਹੀ ਹੈ, ਦੇਖ ਟੌਫੀ ਹੈ ਇੱਥੇ।
ਆਹ ਦੁਕਾਨ ਆ ਨਾ। ਹਾਂਜੀ, ਘੁੰਮ ਕੇ ਆ ਗਏ ਸੀਗੇ ਮਾਲ ਦੇ ਵਿੱਚ ਅਸੀਂ, ਤੇ ਹੁਣ ਅੱਧੇ ਘੰਟੇ ਤੱਕ ਅਸੀਂ ਪਹੁੰਚਾਂਗੇ ਜਿੱਥੇ ਮੂਵੀ ਆ। ਮੂਵੀ ਦੇਖਾਂਗੇ ਜਾ ਕੇ। ਅੱਧਾ ਘੰਟਾ ਲੱਗ ਜਾਣਾ ਘੱਟੋ ਘੱਟ। ਹਾਂ, ਭੁੱਖ ਲੱਗੀ ਸੀ ਬਹੁਤ। ਹਰਲੀਨ ਤਾਂ ਕੁਝ ਨਾ ਕੁਝ ਖਾਈ ਜਾਂਦੀ ਹੈਗੀ। ਕੀ ਹਰਲੀਨ ਨੇ? ਫਰੈਂਚ ਫਰਾਈਜ਼ ਕੀ?
Veggie fries.
Veggie fries. ਤੇ ਅਸੀਂ ਬਰਗਰ ਕੀਤਾ ਦੋ ਔਰ ਡਰਿੰਕ ਕੀਤੀ ਹੈ ਸਟ੍ਰਾਬੇਰੀ। ਰੱਖ ਦੇ ਇੱਥੇ, ਰੱਖ ਦੇ। ਉੱਪਰੋਂ ਉੱਪਰ ਹੀ ਆ ਪੂਰਾ ਆ ਨਾ। ਸਟ੍ਰਾਬੇਰੀ ਡਰਿੰਕ ਆ ਤੇ ਨਾਲ ਬਰਗਰ ਖਾਵਾਂਗੇ ਇੱਕ ਇੱਕ। ਨਾਲ ਫਰੈਂਚ ਫਰਾਈਜ਼ ਮਿਲ ਗਈਆਂ, ਬਰਗਰ ਮਿਲ ਗਿਆ। ਭੁੱਖ ਲੱਗੀ ਤੇ ਸਵਾਦ ਵੀ ਬਹੁਤ ਲੱਗਣਗੇ ਇਹ।
ਭੁੱਖ ਨਾਲ ਜਾਨ ਨਿਕਲ ਰਹੀ ਆ ਮੇਰੀ ਤਾਂ।
ਟਾਈਮ ਵੀ ਬਹੁਤ ਹੋ ਗਿਆ, 6:10 ਹੋ ਗਏ। ਥੀਏਟਰ ਪਹੁੰਚ ਗਏ ਅਸੀਂ।
ਹੈਂ?
ਥੀਏਟਰ ਪਹੁੰਚ ਗਏ ਮੈਂ ਕਿਹਾ ਅਸੀਂ। ਕਹਿੰਦੀ ਹੈ ਤੈਨੂੰ ਲੱਗਿਆ ਮੈਂ ਤੈਨੂੰ ਬੁਲਾ ਰਿਹਾ ਕਰ ਲਈ ਹੈ। ਹਾਂ, ਆ ਸਾਹਮਣੇ ਹੀ ਆ ਬਲੂ ਬਿਲਡਿੰਗ ਜਿਹੜੀ ਦਿਖ ਰਹੀ ਹੈਗੀ। ਜਾ ਕੇ ਦੇਖਦੇ ਆ ਸਰਦਾਰ ਜੀ-3।
ਸਰਦਾਰ ਜੀ ਕਹਿੰਦੇ।
3 ਇੰਗਲਿਸ਼ ਕਹਿੰਦੇ ਨੇ, ਤਿੰਨ ਹੀ ਆ ਪੰਜਾਬੀ ਤਾਂ। ਲਓ ਜੀ, ਚੱਲਦੇ ਆ ਸਕਰੀਨ ਕੰਨੀ। ਕਿੰਨਾ ਨੰਬਰ ਵਾਸ਼ਰੂਮ? ਪਹੁੰਚ ਗਈ ਫਿਲਮ ਦੇਖਣ।
ਉਹ ਤਾਂ ਮੂਹਰ ਤੱਕ ਵੀ ਬੈਠੇ ਆ ਨਾ ਲੋਕ ਤਾਂ।
Okay, we know our mission, Captain.
ਹਾਂਜੀ, ਸ਼ੋਅ ਖਤਮ ਹੋ ਗਿਆ, 9 ਵੱਜ ਗਏ ਤੇ ਦਿਨ ਖੜਾ ਦੇਖੋ। ਆ ਚੱਲੀਆਂ ਬੀਬੀਆਂ ਮੂਹਰੇ। ਪੋਸਟਰ ਬਹੁਤ ਵੱਡਾ ਲਾ ਰੱਖਿਆ ਨਾ। ਕਿਵੇਂ ਲੱਗੀ ਫਿਲਮ? ਹੈਂ?
ਹਾਸਾ ਮਜ਼ਾਕ।
ਵਧੀਆ, ਉਹ ਤਾਂ ਵਧੀਆ ਹੀ ਹੁੰਦੀ ਆ।
ਹਾਸਾ ਮਜ਼ਾਕ ਸੀਗਾ ਵਧੀਆ।
ਪਰ ਹਾਸਾ ਮਜ਼ਾਕ ਵਧੀਆ ਸੀ, ਹੈ ਨਾ?
ਦਲਜੀਤ ਦਾ ਵਧੀਆ, ਦਲਜੀਤ ਦੀ ਮੂਵੀ ਵਧੀਆ ਹੀ ਹੁੰਦੀ ਆ।
ਉਹੀ ਚਾਹੀਦਾ ਹੁੰਦਾ ਬਸ, ਉਹੀ ਕਰੀ ਜਾਣਾ।
ਹੂੰ।
ਹਾਂ, ਵਧੀਆ।
ਹੁਣ ਜਾਂਦੇ ਹਾਂ ਘਰ ਨੂੰ ਤੇ ਸਾਡਾ ਟਾਈਮ ਐਂ ਲੰਘੀ ਜਾਂਦਾ ਬਸ, ਥੋੜੇ ਦਿਨ ਰਹਿ ਗਏ ਹੁਣ ਸਾਡੇ ਇੱਥੇ।
ਹੋਰ ਜਾਣਗੇ ਦੋ।